ਹੱਥਾਂ ਬਾਝ ਕਰਾਰਿਆਂ ਬੈਰੀ ਹੋਏ ਨਾ ਮਿੱਤ। ਸਾਥੀਓ, ਆਪਣੀਆਂ ਮੰਗਾਂ ਦੇ ਵਿੱਚੋਂ ਜਿਹੜੀ ਇੱਕ ਮੁੱਖ ਮੰਗ ਉਮਰ ਹੱਦ ਛੋਟ ਦੀ ਵੀ ਹੈ, ਕਿਉਂਕਿ ਸਿੱਖਿਆ ਵਿਭਾਗ ਦੇ ਵਿੱਚ ਭਾਵੇਂ ਅਜੇ ਤੱਕ ਕੋਈ ਇਸ਼ਤਿਹਾਰ ਨਹੀਂ ਆਇਆ, ਸਿਹਤ ਵਿਭਾਗ ਦੇ ਵਿੱਚ ਦੋ ਸੌ ਸੱਤਰ ਪੋਸਟਾਂ ਮਲਟੀਪਰਪਜ਼ ਹੈਲਥ ਵਰਕਰ ਮੇਲ ਦੀਆਂ ਆ ਚੁੱਕੀਆਂ ਨੇ, ਜਿਨ੍ਹਾਂ ਦਾ ਇੱਕ ਅਗਸਤ ਨੂੰ ਐਲਾਨ ਹੋਇਆ ਹੈ। ਛੇ ਤੋਂ ਛੱਬੀ ਅਗਸਤ ਤੱਕ ਅਪਲਾਈ ਕਰਨ ਦਾ ਪੋਰਟਲ ਖੁੱਲ੍ਹਾ ਹੈ ਬਾਬਾ ਫਰੀਦ ਯੂਨੀਵਰਸਿਟੀ ਰਾਹੀਂ। ਇਸ ਭਰਤੀ ਦੇ ਵਿੱਚ, ਕਿਉਂਕਿ ਸਿਹਤ ਦੀ ਭਰਤੀ ਹੈ, ਸਿਰਫ ਉਮਰ ਹੱਦ ਛੋਟ ਦੀ ਇੱਕੋ ਮੰਗ ਸੀ। ਸਿੱਖਿਆ ਦੇ ਵਿੱਚ ਆਪਣੀਆਂ ਵੱਖ-ਵੱਖ ਮੰਗਾਂ ਨੇ, ਲੈਕਚਰਾਰ ਦੀ, ਸਹਾਇਕ ਪ੍ਰੋਫੈਸਰ ਦੀ ਜਾਂ ਮਾਸਟਰ ਕੇਡਰ ਦੀ, ਪਚਵੰਜਾ ਪਰਸੈਂਟ ਦੀ ਉਮਰ ਹੱਦ ਦੀ, ਅਨੇਕਾਂ ਮੰਗਾਂ ਨੇ। ਪਰ ਸਿਹਤ ਵਿਭਾਗ ਦੇ ਵਿੱਚ ਇੱਕੋ ਮੰਗ ਸੀ, ਪੋਸਟਾਂ ਤੇ ਉਮਰ ਹੱਦ ਛੋਟ। ਪੋਸਟਾਂ ਆ ਚੁੱਕੀਆਂ ਨੇ, ਉਮਰ ਹੱਦ ਛੋਟ ਦਾ ਰਿੜਕਾ ਜਾਰੀ ਹੈ। ਪੰਜਾਬ ਸਰਕਾਰ ਨੇ ਅਨੇਕਾਂ ਮੀਟਿੰਗਾਂ ਦੇ ਵਿੱਚ, ਸਿਹਤ ਮੰਤਰੀ ਨੇ, ਪੰਜਾਬ ਕੈਬਨਿਟ ਸਬ ਕਮੇਟੀ ਨੇ, ਵਿੱਤ ਮੰਤਰੀ ਨੇ, ਸਿਹਤ ਸਕੱਤਰ ਨੇ ਜਾਂ ਹੋਰ ਵੱਖ-ਵੱਖ ਅਧਿਕਾਰੀਆਂ ਨੇ ਮੀਟਿੰਗਾਂ ਦੇ ਵਿੱਚ ਇਸ ਗੱਲ ਦਾ ਭਰੋਸਾ ਦਿੱਤਾ ਹੈ। ਸਿਹਤ ਸਕੱਤਰ ਨੇ ਪਿਛਲੀ ਤਿੰਨ ਤਰੀਕ ਦੀ ਮੀਟਿੰਗ ਦੇ ਵਿੱਚ ਭਰੋਸਾ ਦਿੱਤਾ ਹੈ ਕਿ ਉਮਰ ਹੱਦ ਛੋਟ ਦਾ ਮਸਲਾ ਵੀ ਹੱਲ ਕੀਤਾ ਜਾਊਗਾ, ਕਿਉਂਕਿ ਮੁੱਖ ਮੰਤਰੀ ਨੇ ਅਨੇਕਾਂ ਥਾਵਾਂ ਤੇ ਇਸ ਗੱਲ ਦਾ ਐਲਾਨ ਕੀਤਾ ਸੀ। ਤੁਹਾਨੂੰ ਪਤਾ ਸਾਰਿਆਂ ਨੂੰ, ਤੁਹਾਡੇ ਕੋਲੇ ਉਹਨਾਂ ਦੀਆਂ ਵੀਡੀਓਜ਼ ਸ਼ੇਅਰ ਹੋਈਆਂ ਨੇ ਕਿ ਪਿਛਲੀਆਂ ਸਰਕਾਰਾਂ ਦੇ ਮੌਕੇ ਧਰਨੇ ਲਾਉਂਦੇ ਓਵਰੇਜ ਹੋ ਚੁੱਕੇ ਬੇਰੁਜ਼ਗਾਰਾਂ ਦੇ ਲਈ ਪੰਜਾਬ ਸਰਕਾਰ ਕਾਨੂੰਨ ਦੇ ਵਿੱਚ ਸੋਧ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਮੌਕਾ ਦੇਊਗੀ ਕਿ ਉਹ ਅਪਲਾਈ ਕਰ ਸਕਣ, ਪੇਪਰ ਦੇ ਸਕਣ, ਪ੍ਰੀਖਿਆ ਦੇ ਕੇ ਆਪਣਾ ਜਿਹੜਾ ਯੋਗਤਾ ਦਾ ਪ੍ਰਦਰਸ਼ਨ ਕਰ ਸਕਣ। ਤਾਂ ਇਸ ਮੰਗ ਨੂੰ ਲੈ ਕੇ ਆਪਣਾ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ, ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਵੱਲੋਂ ਮੰਗ ਜਿੱਥੇ ਬਾਕੀ ਰੱਖੀਆਂ ਜਾ ਰਹੀਆਂ ਨੇ, ਉੱਥੇ ਮੰਗ ਉਮਰ ਹੱਦ ਛੋਟ ਦੀ ਰੱਖੀ ਜਾ ਰਹੀ ਹੈ। ਪਰੰਤੂ ਛੇ ਤਰੀਕ ਨੂੰ ਪੋਰਟਲ ਖੁੱਲ੍ਹ ਚੁੱਕਿਆ, ਛੱਬੀ ਤਰੀਕ ਲਾਸਟ ਹੈ ਕੱਲ੍ਹ ਛੱਬੀ ਅਗਸਤ ਅਪਲਾਈ ਕਰਨ ਦਾ ਸਿਹਤ ਵਿਭਾਗ ਦੇ ਵਿੱਚ ਮਲਟੀਪਰਪਜ਼ ਹੈਲਥ ਵਰਕਰ ਮੇਲ ਦੀਆਂ ਦੋ ਸੌ ਸੱਤਰ ਪੋਸਟਾਂ ਦੇ ਲਈ। ਆ ਜਦੋਂ ਤਿੰਨ ਤਰੀਕ ਦੀ ਮੀਟਿੰਗ ਦੇ ਵਿੱਚ ਭਰੋਸਾ ਦਿੱਤਾ ਗਿਆ, ਨਹੀਂ ਮਸਲਾ ਹੱਲ ਕੀਤਾ ਗਿਆ, ਤਾਂ ਦਸ ਤਰੀਕ ਨੂੰ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਅੱਗੇ ਪੱਕਾ ਮੋਰਚਾ ਸ਼ੁਰੂ ਕਰਨ ਦਾ ਐਲਾਨ ਕੀਤਾ ਬੇਰੁਜ਼ਗਾਰ ਮਲਟੀਪਰਪਜ਼ ਯੂਨੀਅਨ ਨੇ। ਪਰੰਤੂ ਪੰਜਾਬ ਸਰਕਾਰ ਨੇ, ਸੰਗਰੂਰ ਪ੍ਰਸ਼ਾਸਨ ਨੇ ਬੇਰੁਜ਼ਗਾਰਾਂ ਦੀ ਮੀਟਿੰਗ ਵਿੱਤ ਵਿਭਾਗ ਦਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਪੰਜਾਬ ਕੈਬਨਿਟ ਸਬ ਕਮੇਟੀ ਦੇ ਨਾਲ ਦਿੱਤੀ ਕਿ ਤੇਰਾਂ ਤਰੀਕ ਨੂੰ ਮੀਟਿੰਗ ਹੋਣੀ ਹੈ, ਭਾਵ ਕਿ ਤੇਰਾਂ ਅਗਸਤ ਨੂੰ ਮੀਟਿੰਗ ਹੋਣੀ ਸੀ, ਜਿਹੜੀ ਕਿ ਬਾਰਾਂ ਤਰੀਕ ਨੂੰ ਰੱਦ ਕਰਕੇ ਸਤਾਈ ਤਰੀਕ ਤੇ ਪਾ ਦਿੱਤੀ ਗਈ। ਚੌਦਾਂ ਅਗਸਤ ਨੂੰ ਆਪਾਂ ਪੱਕਾ ਧਰਨਾ ਸ਼ੁਰੂ ਕਰਨਾ ਸੀ ਸੰਗਰੂਰ ਸਾਂਝੇ ਮੋਰਚੇ ਦੀ ਅਗਵਾਈ ਦੇ ਵਿੱਚ। ਫਰੀਦਕੋਟ ਟੈਂਕੀ ਤੇ ਸਾਥੀ ਜਿਹੜੇ ਇਹਨਾਂ ਸੰਗਰੂਰ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਡਿਪਟੀ ਕਮਿਸ਼ਨਰ ਦਫ਼ਤਰ ਦੇ ਗੇਟ ਤੇ ਆਪਾਂ ਪੱਕਾ ਧਰਨਾ ਸ਼ੁਰੂ ਕਰਨ ਵਾਸਤੇ ਇਕੱਠੇ ਹੋਏ, ਜਿੱਥੇ ਗ੍ਰਿਫਤਾਰੀਆਂ ਹੋਈਆਂ। ਦੋਵਾਂ ਥਾਵਾਂ ਤੋਂ, ਸੰਗਰੂਰ ਤੇ ਫਰੀਦਕੋਟ ਤੋਂ ਮੀਟਿੰਗਾਂ ਮਿਲੀਆਂ ਕਿ ਤੇਈ ਤਰੀਕ ਨੂੰ ਪੰਜਾਬ ਕੈਬਨਿਟ ਸਬ ਕਮੇਟੀ ਦੇ ਨਾਲ ਸੰਗਰੂਰ ਤੋਂ ਮੀਟਿੰਗ ਦਿੱਤੀ ਗਈ ਤੇ ਛੱਬੀ ਤਰੀਕ ਵਾਸਤੇ ਫਰੀਦਕੋਟ ਤੋਂ ਸੀਐਮ ਦੇ ਓਐਸਡੀ ਦੇ ਨਾਲ, ਪ੍ਰਮੁੱਖ ਸਕੱਤਰ ਦੇ ਨਾਲ ਮੀਟਿੰਗ ਦਿੱਤੀ ਗਈ। ਕੱਲ੍ਹ ਛੱਬੀ ਤਰੀਕ ਹੈ, ਅਜੇ ਤੱਕ ਬੇਯਕੀਨੀ ਹੈ ਕਿ ਕੱਲ੍ਹ ਵਾਲੀ ਮੀਟਿੰਗ ਹੋਣੀ ਹੈ ਜਾਂ ਨਹੀਂ। ਤੇਈ ਤਰੀਕ ਨੂੰ ਸ਼ਨੀਵਾਰ ਨੂੰ ਜਿਹੜੀ ਮੀਟਿੰਗ ਹੋਣੀ ਸੀ, ਸੰਗਰੂਰ ਪ੍ਰਸ਼ਾਸਨ ਨੇ ਦਿੱਤੀ ਸੀ, ਉਹ ਹਮੇਸ਼ਾ ਵਾਂਗ ਫਿਰ ਰੱਦ ਹੋਈ ਹੈ, ਉਹ ਸਤਾਈ ਤਰੀਕ ਤੇ ਪਾਈ ਗਈ ਹੈ। ਤੇਰਾਂ ਤਰੀਕ ਵਾਲੀ ਵੀ ਸਤਾਈ ਤੇ ਗਈ ਹੈ, ਤੇਈ ਵਾਲੀ ਵੀ ਸਤਾਈ ਤੇ ਗਈ ਹੈ। ਹੁਣ ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੂ ਕਿ ਸਤਾਈ ਵਾਲੀ ਮੀਟਿੰਗ ਹੁੰਦੀ ਹੈ ਜਾਂ ਨਹੀਂ, ਛੱਬੀ ਵਾਲੀ ਮੀਟਿੰਗ ਕੱਲ੍ਹ ਹੁੰਦੀ ਹੈ ਜਾਂ ਨਹੀਂ। ਪਰ ਛੱਬੀ ਤਰੀਕ ਨੂੰ ਸਿਹਤ ਵਿਭਾਗ ਦੇ ਵਿੱਚ ਜਿਹੜਾ ਪੋਰਟਲ ਬੰਦ ਹੋ ਜਾਣਾ ਹੈ। ਇਸ ਵਾਸਤੇ ਕੁਝ ਸਾਥੀਆਂ ਨੇ ਇੱਕ ਹੋਰ ਰਸਤਾ ਚੁਣਿਆ ਕਿ ਅਦਾਲਤ ਰਾਹੀਂ ਇਸ ਗੱਲ ਦੀ ਪ੍ਰਵਾਨਗੀ ਹਾਸਲ ਕੀਤੀ ਜਾਵੇ ਕਿ ਪੰਜਾਬ ਸਰਕਾਰ ਦੇ ਵਾਅਦੇ ਪੰਜਾਬ ਅਦਾਲਤ ਦੇ ਵਿੱਚ ਰੱਖ ਕੇ, ਅਦਾਲਤ ਨੂੰ ਇਸ ਗੱਲ ਤੇ ਜਾਣੂ ਕਰਵਾ ਕੇ ਕਿ ਜਿਨ੍ਹਾਂ ਦੀ ਉਮਰ ਲੰਘ ਗਈ ਹੈ ਪੰਜਾਬ ਸਰਕਾਰ ਦੇ ਸਾਢੇ ਤਿੰਨ ਸਾਲ ਦੇ ਸਮੇਂ ਦੇ ਦੌਰਾਨ, ਉਹਨਾਂ ਦੀ ਜ਼ਿੰਮੇਵਾਰ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਹੈ, ਕਿ ਉਹਨਾਂ ਨੂੰ ਅਦਾਲਤ ਰਾਹੀਂ ਪੇਪਰ ਵਿੱਚ ਬੈਠਣ ਦਾ ਮੌਕਾ ਮਿਲੇ। ਪਰੰਤੂ ਅਦਾਲਤ ਨੇ ਫਿਰ ਪੰਜਾਬ ਸਰਕਾਰ ਦੇ ਪਾਲੇ 'ਚ ਗੱਲ ਸੁੱਟ ਦਿੱਤੀ ਹੈ ਕਿ ਇਹ ਮਸਲਾ ਪੰਜਾਬ ਸਰਕਾਰ ਦਾ ਹੈ। ਪਹਿਲਾਂ ਵੀ ਆਪਾਂ ਇਹ ਗੱਲ ਆਖਦੇ ਆ ਰਹੇ ਹਾਂ ਕਿ ਪੰਜਾਬ ਸਰਕਾਰ ਨੇ ਹੀ ਵਾਅਦਾ ਕੀਤਾ, ਉਹੀ ਪੂਰਾ ਕਰੇ। ਅਦਾਲਤ ਨੇ ਇਸ ਮਸਲੇ ਤੇ ਕੋਈ ਰਿਲੀਫ ਨਹੀਂ ਦਿੱਤਾ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਦੀ ਉਮਰ ਲੰਘ ਚੁੱਕੀ ਹੈ, ਪੰਜਾਬ ਦੇ ਵਿੱਚ ਪੱਚੀ ਸੌ ਦੇ ਕਰੀਬ ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰ ਨੇ, ਜਿਨ੍ਹਾਂ ਦੀ ਵਿੱਚੋਂ ਵੱਡੀ ਉਮਰ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਉਹ ਸਾਥੀ ਹੈ ਜਿਨ੍ਹਾਂ ਦੀ ਉਮਰ ਲੰਘ ਚੁੱਕੀ ਹੈ, ਭਾਵ ਕਿ ਪੰਦਰਾਂ ਅਠਾਰਾਂ ਸੌ ਜਾਂ ਦੋ ਹਜ਼ਾਰ ਦੇ ਨੇੜੇ ਉਹ ਸਾਥੀ ਹੈ ਜਿਨ੍ਹਾਂ ਦੀ ਉਮਰ ਸੈਂਤੀ ਜਾਂ ਬਿਆਲੀ ਕ੍ਰਾਸ ਕਰ ਗਈ ਹੈ। ਰਿਜ਼ਰਵ ਕੈਟਾਗਰੀ ਕੋਟਿਆਂ ਦੀ ਬਿਆਲੀ ਹੁੰਦੀ ਹੈ ਤੇ ਜਨਰਲ ਦੀ ਸੈਂਤੀ ਹੁੰਦੀ ਹੈ। ਇਹਨਾਂ 'ਚ ਉਮਰ ਲੰਘ ਚੁੱਕੀ ਹੈ। ਇਸ ਕਰਕੇ ਅਦਾਲਤ ਨੇ ਵੀ ਇੱਕ ਵਾਰ ਇਨਕਾਰ ਕਰ ਦਿੱਤਾ ਹੈ। ਹੁਣ ਰਸਤਾ ਬਚਦਾ ਇੱਕੋ ਕਿ ਛੱਬੀ ਤੇ ਸਤਾਈ ਤਰੀਕ ਦੀਆਂ ਮੀਟਿੰਗਾਂ ਦੇ ਵਿੱਚੋਂ ਪੰਜਾਬ ਸਰਕਾਰ ਜੇ ਬੈਠਦੀ ਹੈ, ਬੈਠਣ ਤੋਂ ਬਾਅਦ ਮਸਲਾ ਹੱਲ ਕਰਦੀ ਹੈ ਜਾਂ ਨਹੀਂ। ਸੰਭਾਵਨਾ ਬਹੁਤ ਘੱਟ ਹੈ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚੋਂ ਵੀ ਮੀਟਿੰਗਾਂ ਰੱਦ ਕੀਤੀਆਂ ਨੇ। ਪੰਜਾਬ ਸਰਕਾਰ ਵਾਸਤੇ ਮਾਮੂਲੀ ਜਿਹੀ ਗੱਲ ਹੈ, ਆਮ ਰੂਟੀਨ ਬਣ ਚੁੱਕਿਆ ਸਰਕਾਰ ਦਾ ਮੀਟਿੰਗਾਂ ਰੱਦ ਕਰਨਾ, ਪਰੰਤੂ ਤੁਹਾਡਾ ਸਾਰਿਆਂ ਦਾ ਭਵਿੱਖ ਖਤਮ ਹੋਣ ਜਾ ਰਿਹਾ ਹੈ। ਇਸ ਕਰਕੇ ਬਹੁਤੇ ਸਾਥੀ ਇਹ ਸੋਚਦੇ ਆ ਕਿ ਕੱਲ੍ਹ ਨੂੰ ਛੱਬੀ ਤਰੀਕ ਨੂੰ ਪੋਰਟਲ ਬੰਦ ਹੋ ਜਾਣਾ ਹੈ ਤਾਂ ਆਪਣੇ ਕੋਲੇ ਕੋਈ ਰਸਤਾ ਨਹੀਂ ਬਚਦਾ। ਨਹੀਂ ਸਾਥੀਓ, ਰਸਤੇ ਬਹੁਤ ਹੈ। ਆਪਣੇ ਕੋਲੇ ਸੰਘਰਸ਼ ਵਾਲਾ ਰਸਤਾ ਬਚਦਾ, ਪੋਰਟਲ ਦੁਬਾਰਾ ਵੀ ਖੁੱਲ੍ਹ ਸਕਦਾ ਜੇ ਬੰਦ ਹੁੰਦਾ ਤਾਂ। ਇਸ ਕਰਕੇ ਆਉਂਦੇ ਦਿਨਾਂ ਦੇ ਵਿੱਚ ਇਹਨਾਂ ਦੋਨਾਂ ਮੀਟਿੰਗਾਂ ਨੂੰ ਦੇਖ ਕੇ, ਛੱਬੀ ਤੇ ਸਤਾਈ ਤਰੀਕ ਦੀ ਨੂੰ, ਆਉਂਦੇ ਦਿਨਾਂ ਦੇ ਵਿੱਚ ਇਕੱਤੀ ਤਰੀਕ ਐਤਵਾਰ ਨੂੰ, ਇਕੱਤੀ ਅਗਸਤ ਨੂੰ ਜਾਂ ਇਸ ਤੋਂ ਪਹਿਲਾਂ ਤੀਹ ਉਨੱਤੀ ਤਰੀਕ ਦੇ ਵਿੱਚ ਆਪਾਂ ਮੁੱਖ ਮੰਤਰੀ ਦੀ ਕੋਠੀ ਅੱਗੇ ਸੰਗਰੂਰ ਆਪਾਂ ਪੱਕਾ ਧਰਨਾ ਸ਼ੁਰੂ ਕਰੀਏ। ਆਪਾਂ ਉਸ ਮੁੱਖ ਮੰਤਰੀ ਨੂੰ ਇਹ ਗੱਲ ਚੇਤੇ ਕਰਾਈਏ, ਜਿਨ੍ਹਾਂ ਦੀਆਂ ਵੀਡੀਓਜ਼ ਤੁਹਾਡੇ ਕੋਲੇ ਨੇ, ਇਸ ਵੀਡੀਓ ਦੇ ਨਾਲ ਵੀ ਤੁਹਾਨੂੰ ਸ਼ੇਅਰ ਕਰ ਦਿੱਤੀਆਂ ਜਾਣੀਆਂ ਨੇ, ਜਿੱਥੇ ਮੁੱਖ ਮੰਤਰੀ ਨੇ ਵਾਰ-ਵਾਰ ਐਲਾਨ ਕੀਤਾ ਸੀ, ਵਾਅਦਾ ਕੀਤਾ ਸੀ ਕਿ ਤੁਹਾਨੂੰ ਉਮਰ ਹੱਦ ਛੋਟ ਦਿੱਤੀ ਜਾਣੀ ਹੈ। ਇਸ ਕਰਕੇ ਜਿੰਨੇ ਪੰਜਾਬ ਦੇ ਵਿੱਚ ਤੁਸੀਂ ਓਵਰੇਜ ਹੋ, ਮਲਟੀਪਰਪਜ਼ ਵਰਕਰ ਮੇਲ, ਜਿਨ੍ਹਾਂ ਨੇ ਕੋਰਸ ਕੀਤਾ ਦੋ ਹਜ਼ਾਰ ਗਿਆਰਾਂ ਤੋਂ ਤੇਰਾਂ ਆਖਰੀ ਬੈਚ ਬੰਦ ਹੋ ਚੁੱਕਿਆ, ਜਿਹੜੇ ਵੀ ਕੋਰਸ ਪਾਸ ਨੇ, ਬੇਰੁਜ਼ਗਾਰ ਨੇ ਪੰਜਾਬ ਦੇ ਵਿੱਚੋਂ, ਬਹੁਤ ਗਿਣਤੀ ਬੇਰੁਜ਼ਗਾਰ ਓਵਰੇਜ ਨੇ, ਉਹਨਾਂ ਦੀਆਂ ਡਿਗਰੀਆਂ, ਉਹਨਾਂ ਦੇ ਕੋਰਸ ਬੇਕਾਰ ਹੋ ਜਾਣੇ ਹੈ ਜੇ ਇਹਨਾਂ ਦੋ ਸੌ ਸੱਤਰ ਪੋਸਟਾਂ ਦੇ ਵਿੱਚ ਅਪਲਾਈ ਨਾ ਕਰ ਸਕੇ। ਇਹਨਾਂ ਦੋ ਦੋ ਸੌ ਸੱਤਰ ਪੋਸਟਾਂ ਦੇ ਵਿੱਚ ਪੈਂਤੀ ਚਾਲੀ ਪੋਸਟਾਂ ਜਿਹੜੀਆਂ ਹੋਰ ਐਡ ਕਰਵਾਉਣ ਵਾਲੀਆਂ ਨੇ, ਉਹ ਨਾ ਕਰਵਾ ਸਕੇ। ਤਿੰਨ ਸੌ ਪਲੱਸ ਆਪਾਂ ਪੋਸਟਾਂ ਬਣਾ ਸਕਦੇ ਹਾਂ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਹਾਡਾ ਸਾਰਾ ਕੁਝ ਖਤਮ ਹੋਣ ਵਾਲਾ ਹੈ, ਇੱਕੋ ਰਸਤਾ ਤੁਹਾਡੇ ਕੋਲੇ ਬਚਦਾ ਹੈ ਕਿ ਆਓ ਆਪਾਂ ਸੰਘਰਸ਼ ਕਰੀਏ, ਮੁੱਖ ਮੰਤਰੀ ਨੂੰ ਇਹ ਗੱਲ ਚੇਤੇ ਕਰਵਾਈਏ ਕਿ ਜਿਹੜਾ ਤੁਸੀਂ ਵਾਅਦਾ ਕੀਤਾ ਸੀ ਉਹ ਸਾਡੇ ਨਾਲ ਪੂਰਾ ਕਰੋ। ਸਿਹਤ ਵਿਭਾਗ ਦੇ ਵਿੱਚ ਉਮਰ ਹੱਦ ਛੋਟ ਦਿਓ, ਇੱਕ ਮੌਕਾ ਸਾਰਿਆਂ ਨੂੰ ਦਿਓ। ਜਿਨ੍ਹਾਂ ਦੀ ਉਮਰ ਲੰਘ ਗਈ, ਉਹ ਇੱਕ ਵਾਰ ਆਪਣਾ ਪੇਪਰ ਦੇ ਸਕਣ। ਜੇਕਰ ਪੇਪਰ ਪਾਸ ਕਰਦੇ ਆ ਤਾਂ ਉਸ ਤੋਂ ਬਾਅਦ ਚ ਉਹਨਾਂ ਦੀ ਕਾਉਂਸਲਿੰਗ ਹੋ ਕੇ ਨੌਕਰੀ ਦੇ ਵਿੱਚ ਆਉਣ ਦਾ ਰਾਹ ਬਣਦਾ ਹੈ, ਤਾਂ ਨਹੀਂ ਜੇ ਪੇਪਰ ਫੇਲ ਹੋ ਜਾਂਦੇ ਆ ਤਾਂ ਉਹ ਮੁਕਾਬਲੇ ਚੋਂ ਬਾਹਰ ਹੈ। ਤਾਂ ਇਸ ਕਰਕੇ ਤੁਹਾਨੂੰ ਬੇਨਤੀ ਹੈ ਪੰਜਾਬ ਸਰਕਾਰ ਨੂੰ ਕਿ ਆਪਣਾ ਚੋਣ ਵਾਅਦਾ ਯਾਦ ਕਰੇ, ਵੱਖ-ਵੱਖ ਥਾਵਾਂ ਤੇ, ਇੱਥੋਂ ਤੱਕ ਕਿ ਬਾਬਾ ਬਕਾਲਾ ਦੀ ਧਰਤੀ ਤੇ ਖੜ੍ਹ ਕੇ ਜਿਹੜਾ ਮੁੱਖ ਮੰਤਰੀ ਨੇ ਵਾਅਦਾ ਕੀਤਾ ਸੀ ਉਸ ਨੂੰ ਯਾਦ ਕਰੇ, ਪੰਜਾਬ ਦੇ ਬੇਰੁਜ਼ਗਾਰਾਂ ਨੂੰ ਉਮਰ ਹੱਦ ਛੋਟ ਦੇਵੇ। ਬੇਰੁਜ਼ਗਾਰ ਮਲਟੀਪਰਪਜ਼ ਯੂਨੀਅਨ ਵੱਲੋਂ ਆਪਾਂ ਆਉਂਦੇ ਦਿਨਾਂ ਦੇ ਵਿੱਚ ਸ਼ਨੀਵਾਰ ਜਾਂ ਐਤਵਾਰ ਤੀਹ ਜਾਂ ਇਕੱਤੀ ਤਰੀਕ ਨੂੰ ਆਪਾਂ ਸੰਗਰੂਰ ਪੱਕਾ ਧਰਨਾ ਸ਼ੁਰੂ ਕਰਨ ਜਾ ਰਹੇ ਮੁੱਖ ਮੰਤਰੀ ਦੀ ਕੋਠੀ ਅੱਗੇ, ਜੇ ਦੋ ਮੀਟਿੰਗਾਂ ਨਾ ਹੋਈਆਂ। ਜਿੱਥੋਂ ਤੱਕ ਵੀ ਤੁਸੀਂ ਇਸ ਬੇਨਤੀ ਨੂੰ ਬੇਰੁਜ਼ਗਾਰਾਂ ਤੱਕ ਪਹੁੰਚਾ ਸਕਦੇ ਹੋ, ਜ਼ਰੂਰ ਪਹੁੰਚਾਇਓ, ਉਹਨਾਂ ਤੱਕ ਟੈਗ ਸ਼ੇਅਰ ਕਰਿਓ, ਉਹਨਾਂ ਤੱਕ ਲਿਖਤੀ ਤੌਰ ਤੇ ਆਪਣੀ ਪੋਸਟ ਬਣਾ ਕੇ ਸ਼ੇਅਰ ਕਰਿਓ, ਤਾਂ ਜੋ ਪੰਜਾਬ ਦੇ ਸਾਰੇ ਬੇਰੁਜ਼ਗਾਰਾਂ ਤੱਕ ਇਹ ਵੀਡੀਓ ਪਹੁੰਚੇ ਤੇ ਉਹ ਇਸ ਧਰਨੇ ਦਾ ਹਿੱਸਾ ਬਣਨ। ਇਸ ਵੀਡੀਓ ਦੇ ਨਾਲ ਤੁਹਾਨੂੰ ਯੂਨੀਅਨ ਦਾ ਸੰਪਰਕ ਨੰਬਰ ਵੀ ਮਿਲ ਜਾਣਾ ਹੈ, ਉਸ ਤੇ ਤੁਸੀਂ ਸੰਪਰਕ ਕਰ ਸਕਦੇ ਹੋ, WhatsApp ਕਰ ਸਕਦੇ ਹੋ। ਸੋ ਉਮੀਦ ਹੈ ਤੁਸੀਂ ਵੱਧ ਤੋਂ ਵੱਧ ਸਹਿਯੋਗ ਕਰੋਗੇ। ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲੋਂ।